ਸਮੇਂ ਨੂੰ ਮਾਪਣ ਦੇ ਦੋ ਢੰਗ ਨੇ। ਪਹਿਲੇ ਢੰਗ ਮੁਤਾਬਕ ਧਰਤੀ ਕਿੰਨੇ ਸਮੇਂ 'ਚ ਸੂਰਜ ਦਾ ਇੱਕ ਚੱਕਰ ਪੂਰਾ ਕਰਦੀ ਹੈ, ਜੋ ਕਿ 365 ਦਿਨਾਂ ਦਾ ਬਣਦਾ ਹੈ। ਇਹ 365 ਦਿਨਾਂ ਦਾ ਸਾਲ ਨੂੰ ਹੀ ਆਪਾਂ ਈਸਵੀ ਸਾਲ ਆਂਹਦੇ ਹਾਂ, ਜੋ ਕਿ ਹਜ਼ਰਤ ਈਸਾ ਦੇ ਜਨਮ ਤੋਂ ਸ਼ੁਰੂ ਹੁੰਦਾ ਹੈ। ਪੱਛਮ ਦੇ ਲੋਕ ਆਪਣੇ ਦਿਨ ਤਿਉਹਾਰ ਇਹਦੇ ਮੁਤਾਬਕ ਮਨਾਉਂਦੇ ਹਨ, ਜੋ ਕਿ ਚੰਗੀ ਗੱਲ ਹੈ। ਜਦੋਂ ਕਿ ਸਾਡੇ ਜਿਹੜੇ ਦੇਸੀ ਮਹੀਨੇ ਨੇ, ਉਹ ਸੰਮਤ ਦੇ ਸਾਲ ਮੁਤਾਬਕ ਹਨ। ਸੰਮਤ ਦੇ ਸਾਲ ਮੁੱਖ ਤੌਰ 'ਤੇ ਚੰਨ ਦੇ ਧਰਤੀ ਦਾ ਇੱਕ ਚੱਕਰ ਪੂਰਾ ਕਰਨ ਤੋਂ ਹੈ, ਜੋ ਕਿ 354 ਦਿਨਾਂ ਦਾ ਬਣਦਾ ਹੈ, ਜੋ ਕਿ ਮਹਾਰਾਜਾ ਵਿਕਰਮਾਦਿੱਤਿਆ ਦੇ ਜਨਮ ਤੋਂ ਸ਼ੁਰੂ ਹੁੰਦਾ ਹੈ। 365 ਤੇ 354 ਦੇ ਵਿੱਚ ਕੁੱਲ 11 ਦਿਨਾਂ ਦਾ ਫਰਕ ਹੈ। ਇਹਨਾਂ 11 ਦਿਨਾਂ ਦੇ ਫਰਕ ਕਰਕੇ ਸਾਡੇ ਦਿਨ ਤਿਉਹਾਰ ਅੱਗੜ ਪਿਛੜ ਹੋ ਜਾਂਦੇ ਨੇ। ਸੋ ਇਹ ਕਿਉਂਕਿ ਇੱਕ ਮਾੜੀ ਗੱਲ ਹੈ। ਸਾਨੂੰ ਦਿਨ ਤਿਉਹਾਰ ਆਪਣੇ ਆਪਣੇ ਕੈਲੰਡਰਾਂ ਮੁਤਾਬਕ ਮਨਾਉਣੇ ਚਾਹੀਦੇ ਹਨ, ਦੇਸੀ ਮਹੀਨਿਆਂ ਮੁਤਾਬਕ ਮਨਾਉਣੇ ਚਾਹੀਦੇ ਹਨ। ਜਿਹੜੇ ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰਦੇ ਹਾਂ, ਇਹ ਵੀ ਮੁੱਖ ਤੌਰ 'ਤੇ ਸੰਮਤ ਦੇ ਸਾਲਾਂ 'ਤੇ ਆਧਾਰਿਤ ਹੈ। ਸਿਰਫ ਫਰਕ ਇਹ ਹੈ ਕਿ ਬਿਕਰਮੀ ਸੰਮਤ ਜਿਹੜਾ ਕੈਲੰਡਰ ਹੈ, ਇਹ ਮਹਾਰਾਜਾ ਬਿਕਰਮਾਦਿੱਤਿਆ ਦੇ ਜਨਮ ਤੋਂ ਸ਼ੁਰੂ ਹੁੰਦਾ ਹੈ, ਜਦੋਂ ਕਿ ਨਾਨਕਸ਼ਾਹੀ ਕੈਲੰਡਰ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਸ਼ੁਰੂ ਹੁੰਦਾ ਹੈ। ਸਾਨੂੰ ਨਾਨਕਸ਼ਾਹੀ ਕੈਲੰਡਰ ਨੂੰ ਮਾਨਤਾ ਦੇਣੀ ਚਾਹੀਦੀ ਹੈ।